ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਜਾਪਾਨ ਉੱਤੇ ਇੱਕ ਵੱਡਾ ਖਤਰਾ ਮੰਡਰਾ ਰਿਹਾ ਹੈ। ਟੋਕਰਾ ਟਾਪੂਆਂ ਦੇ ਵਿੱਚ ਪਿਛਲੇ ਗਿਆਰਾਂ ਦਿਨਾਂ ਦੇ ਵਿੱਚ ਅੱਠ ਸੌ ਤੋਂ ਵੱਧ ਭੂਚਾਲ ਮਹਿਸੂਸ ਕੀਤੇ ਗਏ ਨੇ, ਜਿਸ ਨੂੰ ਇੱਕ ਵੱਡੀ ਆਫਤ ਦਾ ਸੰਕੇਤ ਮੰਨਿਆ ਜਾ ਰਿਹਾ ਹੈ। ਇੱਥੋਂ ਦੇ ਲੋਕ ਵਧੇਰੇ ਡਰੇ ਹੋਏ ਨੇ, ਕਿਉਂਕਿ ਬਾਬਾ ਵੇਂਗਾ ਨੇ ਪਹਿਲਾਂ ਹੀ ਇੱਕੀ ਤਰੀਕ ਨੂੰ ਭੂਚਾਲ, ਸੁਨਾਮੀ ਅਤੇ ਜਵਾਲਾਮੁਖੀ ਫਟਣ ਵਰਗੀਆਂ ਕੁਦਰਤੀ ਆਫਤਾਂ ਦੇ ਵਿੱਚ ਵਾਧੇ ਦੀ ਭਵਿੱਖਬਾਣੀ ਕੀਤੀ ਸੀਗੀ। ਇਸ ਤੋਂ ਇਲਾਵਾ ਹਾਲ ਹੀ ਦੇ ਵਿੱਚ ਇੱਕ ਨਵੇਂ ਬਾਬਾ ਵੇਂਗਾ ਨੇ ਪੰਜ ਜੁਲਾਈ ਨੂੰ ਜਾਪਾਨ ਦੇ ਵਿੱਚ ਬਹੁਤ ਤਬਾਹੀ ਦੀ ਭਵਿੱਖਬਾਣੀ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਬਹੁਤ ਜ਼ਿਆਦਾ ਹਫੜਾ ਦਫੜੀ ਵੀ ਮਚ ਸਕਦੀ ਹੈ।
ਜਾਪਾਨ ਦੇ ਦੱਖਣ ਪੱਛਮ ਵਿੱਚ ਸਥਿਤ ਇੱਕ ਘੱਟ ਆਬਾਦੀ ਵਾਲੇ ਟਾਪੂ ਤੇ ਪਿਛਲੇ ਦੋ ਹਫ਼ਤਿਆਂ ਵਿੱਚ ਲਗਾਤਾਰ ਭੂਚਾਲ ਆ ਰਹੇ ਹਨ। ਹੁਣ ਤੱਕ ਇਹਨਾਂ ਟਾਪੂਆਂ ਤੇ ਲਗਭਗ ਅੱਠ ਸੌ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਅਮਰੀਕੀ ਭੂ ਵਿਗਿਆਨ ਸਰਵੇਖਣ ਦੇ ਅਨੁਸਾਰ ਬੁੱਧਵਾਰ ਦੁਪਹਿਰ ਨੂੰ ਟੋਕਾਰਾ ਟਾਪੂਆਂ ਵਿੱਚ ਵੀ ਪੰਜ ਪੁਆਇੰਟ ਛੇ ਤੀਬਰਤਾ ਦਾ ਭੂਚਾਲ ਆਇਆ। ਇਹ ਬਾਰਾਂ ਟਾਪੂਆਂ ਦੀ ਇੱਕ ਲੜੀ ਹੈ ਜੋ ਜਾਪਾਨ ਦੇ ਮੁੱਖ ਟਾਪੂ ਅਤੇ ਓਕੀਨਾਵਾ ਦੇ ਵਿਚਕਾਰ ਹਨ। ਜਾਪਾਨ ਮੌਸਮ ਵਿਗਿਆਨ ਏਜੰਸੀ ਨੇ ਇਸ ਦੀ ਪੁਸ਼ਟੀ ਕੀਤੀ ਹੈ। ਏਜੰਸੀ ਦੇ ਅਨੁਸਾਰ ਇੱਕੀ ਜੂਨ ਤੋਂ ਹੁਣ ਤੱਕ ਅੱਠ ਸੌ ਸੱਤਰ ਭੂਚਾਲ ਆ ਚੁੱਕੇ ਹਨ। ਜਾਪਾਨ ਵਿੱਚ ਆਉਣ ਵਾਲੇ ਇਹਨਾਂ ਭੂਚਾਲਾਂ ਦੀ ਤੀਬਰਤਾ ਜਾਪਾਨ ਦੇ ਰਿਕਟਰ ਪੈਮਾਨੇ ਤੇ ਇੱਕ ਪੁਆਇੰਟ ਪੰਜ ਤੋਂ ਪੰਜ ਪੁਆਇੰਟ ਛੇ ਦੇ ਵਿਚਕਾਰ ਰਹੀ ਹੈ। ਹਾਲਾਂਕਿ ਜ਼ਿਆਦਾਤਰ ਭੂਚਾਲ ਘੱਟ ਤੀਬਰਤਾ ਦੇ ਸਨ, ਫਿਰ ਵੀ ਜਾਪਾਨ ਵਿੱਚ ਇਹ ਲਗਾਤਾਰ ਭੂਚਾਲ ਅਸਧਾਰਨ ਮੰਨਿਆ ਜਾਂਦਾ ਹੈ। ਇਸ ਕਾਰਨ ਇਹਨਾਂ ਟਾਪੂਆਂ ਤੇ ਰਹਿਣ ਵਾਲੇ ਛੇ ਸੌ ਤੋਂ ਵੱਧ ਲੋਕ ਡਰੇ ਹੋਏ ਨੇ। ਜਾਪਾਨ ਮੌਸਮ ਵਿਗਿਆਨ ਏਜੰਸੀ ਨੇ ਇਸ ਭੂਚਾਲ ਦੀ ਗਤੀਵਿਧੀ ਲਈ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਪਰ ਇਹ ਮੰਨਿਆ ਜਾਂਦਾ ਹੈ ਕਿ ਭੂਚਾਲਾਂ ਕਾਰਨ ਨਵੇਂ ਜਵਾਲਾਮੁਖੀ ਟਾਪੂ ਉੱਭਰ ਸਕਦੇ ਨੇ। ਦੋ ਸਾਲ ਪਹਿਲਾਂ ਵੀ ਪ੍ਰਸ਼ਾਂਤ ਮਹਾਸਾਗਰ ਵਿੱਚ ਸਥਿਤ ਜਾਪਾਨੀ ਟਾਪੂ ਈਵੋਜੀਮਾ ਦੇ ਨੇੜੇ ਸਮੁੰਦਰ ਦੇ ਹੇਠਾਂ ਇੱਕ ਜਵਾਲਾਮੁਖੀ ਫਟਣ ਤੋਂ ਇੱਕ ਨਵਾਂ ਛੋਟਾ ਟਾਪੂ ਉੱਭਰਿਆ ਸੀ। ਬਾਬਾ ਵੇਂਗਾ ਇੱਕ ਬੁਲਗਾਰੀਆਈ ਪੈਗੰਬਰ ਸੀ। ਉਸਨੇ ਅਮਰੀਕਾ ਵਿੱਚ ਗਿਆਰਾਂ ਚੋਂ ਨੌਂ ਦੇ ਹਮਲਿਆਂ, ਸੋਵੀਅਤ ਯੂਨੀਅਨ ਦੇ ਟੁੱਟਣ ਅਤੇ ਸੁਨਾਮੀ ਆਦਿ ਬਾਰੇ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਸਨ, ਜੋ ਕਿ ਸਹੀ ਸਾਬਤ ਹੋਈਆਂ। ਉਸਨੇ ਏਸ਼ੀਆਈ, ਖਾਸ ਕਰਕੇ ਜਾਪਾਨ ਅਤੇ ਇੰਡੋਨੇਸ਼ੀਆ ਵਿੱਚ ਇੱਕ ਵੱਡੇ ਭੂਚਾਲ ਦੀ ਭਵਿੱਖਬਾਣੀ ਵੀ ਕੀਤੀ ਸੀ, ਹਾਲਾਂਕਿ ਉਸਨੇ ਤਾਰੀਖ ਨਹੀਂ ਦੱਸੀ ਸੀ। ਇਸ ਤੋਂ ਇਲਾਵਾ ਉਸਨੇ ਕਿਹਾ ਕਿ ਇੱਕੀਵੀਂ ਸਦੀ ਵਿੱਚ ਭੂਚਾਲ, ਸੁਨਾਮੀ, ਜਵਾਲਾਮੁਖੀ ਫਟਣ ਅਤੇ ਬਰਫ਼ਬਾਰੀ ਵਰਗੀਆਂ ਕੁਦਰਤੀ ਆਫਤਾਂ ਬਹੁਤ ਵੱਧ ਜਾਣਗੀਆਂ। ਨਵੇਂ ਬਾਬਾ ਵੇਂਗਾ, ਜਿਸ ਨੂੰ ਜਾਪਾਨੀ ਬਾਬਾ ਵੇਂਗਾ ਵੀ ਕਿਹਾ ਜਾਂਦਾ ਹੈ, ਉਹਨਾਂ ਨੇ ਪੰਜ ਜੁਲਾਈ ਨੂੰ ਸੁਨਾਮੀ ਦੀ ਭਵਿੱਖਬਾਣੀ ਕੀਤੀ ਹੈ। ਇਹ ਬਾਬਾ ਵੇਂਗਾ ਜਾਪਾਨੀ ਮੰਗਾ ਕਲਾਕਾਰ ਰਿਓ ਤਾਤਸੁਕੀ ਹੈ। ਉਸਨੇ ਪੰਜ ਜੁਲਾਈ ਨੂੰ ਇੱਕ ਆਫਤ ਦੀ ਭਵਿੱਖਬਾਣੀ ਕੀਤੀ ਹੈ। ਇਸ ਵਿੱਚ ਸੁਨਾਮੀ ਜਾਂ ਇੱਕ ਵੱਡਾ ਭੂਚਾਲ ਸ਼ਾਮਲ ਹੈ।
ਪਿਛਲੇ ਦੋ ਹਫ਼ਤਿਆਂ ਤੋਂ ਟੋਕਾਰਾ ਟਾਪੂਆਂ ਦੇ ਵਿੱਚ ਅੱਠ ਸੌ ਭੂਚਾਲਾਂ ਦੀ ਲੜੀ ਦੇ ਵਿਚਕਾਰ ਤਾਸੂਕੀ ਦੀ ਭਵਿੱਖਬਾਣੀ ਬਾਰੇ ਚਰਚਾ ਹੁਣ ਤੇਜ਼ ਹੋ ਚੁੱਕੀ ਹੈ। ਤਾਸੂਕੀ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਦਾ ਫਿਊਚਰ ਆਈ ਸਾ ਦੇ ਵਿੱਚ ਲਿਖਿਆ ਸੀਗਾ ਕਿ ਪੰਜ ਜੁਲਾਈ ਨੂੰ ਸਮੁੰਦਰ ਦਾ ਤਲ ਟੁੱਟ ਜਾਵੇਗਾ ਅਤੇ ਤਿੰਨ ਗੁਣਾ ਤੇਜ਼ ਸੁਨਾਮੀ ਆਵੇਗੀ। ਹਾਲਾਂਕਿ ਜਾਪਾਨੀ ਮੌਸਮ ਵਿਗਿਆਨ ਏਜੰਸੀ ਇਸ ਨੂੰ ਵਿਗਿਆਨ ਆਧਾਰ ਨਹੀਂ ਮੰਨਦੀ, ਪਰ ਸਾਡੇ ਚੈਨਲ ਵੀ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।